ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ ਹਾਂ video kabaddi tournament final result ਜੋ ਕਿ ਕੱਲ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਅੱਜ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ Canada ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਦੀ। ਇੱਥੇ ਫਾਈਨਲ ਮੈਚ ਹੋਇਆ ਸੀ ਅੰਟਾਰੀਓ ਤੇ ਬਰੈਂਪਟਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬਰੈਂਪਟਨ ਫਸਟ ਤੇ ਅੰਟਾਰੀਓ ਸੈਕੰਡ। ਇੱਥੋਂ ਬੈਸਟ ਰੇਡਰ ਤੇ ਬੈਸਟ ਜਾਫੀ ਸੈਮੀ ਫਾਈਨਲ ਤੇ ਫਾਈਨਲ ਦੇ ਰੇਡਾਂ ਜੱਫੇ ਦੋਨੇ ਮਿਲਾ ਕੇ ਫੇਰ ਬੈਸਟ ਰੇਡਰ ਤੇ ਜਾਫੀ ਕੱਢੇ ਗਏ ਹੈਗੇ। ਤੇ ਇੱਥੋਂ ਬੈਸਟ ਰੇਡਰ ਬਣੇਗਾ ਰਵੀ ਦਿਉਰੇ ਵਾਲਾ, ਸਤਾਈ ਕਬੱਡੀਆਂ ਪਾ ਕੇ ਪੱਚੀ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਸ਼ੀਲੂ ਹਰਿਆਣੇ ਵਾਲਾ, ਅਠਾਈ ਟੱਚ ਲੈ ਕੇ ਨੌਂ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਇੰਗਲੈਂਡ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੇ। ਉੱਥੇ ਫਾਈਨਲ ਮੈਚ ਹੋਇਆ ਸੀ ਸਲੋ ਇੱਕ ਨਾਮ ਤੇ ਸਾਊਥਵਾਲ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸਾਊਥਵਾਲ ਦੀ ਟੀਮ ਫਸਟ ਤੇ ਸਲੋ ਇੱਕ ਨਾਮ ਦੀ ਟੀਮ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਬਲਕਰਨ ਕਲਿਆਣ ਸੁੱਖੇ ਵਾਲਾ ਤੇ ਬੈਸਟ ਜਾਫੀ ਬਣੇਗਾ ਧਾਕੜ ਗੋਗੜੀਆਂ ਵਾਲਾ। ਅੱਗੇ ਗੱਲ ਕਰਾਂਗੇ ਪੰਜਾਬ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਝੰਡਾ ਕਲਾਂ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਅਠਾਸੀ ਹਜ਼ਾਰ ਅੱਠ ਸੌ ਅਠਾਸੀ ਰੁਪਏ ਸਨ ਤੇ ਦੂਜਾ ਨਾਮ ਛਿਆਹਠ ਹਜ਼ਾਰ ਛੇ ਸੌ ਛਿਆਹਠ ਰੁਪਏ ਸਨ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਫੱਕਰ ਝੰਡਾ ਤੇ ਹਰੀਗੜ੍ਹ ਕਿੰਗਣ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਹਰੀਗੜ੍ਹ ਕਿੰਗਣ ਸੈਕੰਡ ਤੇ ਫੱਕਰ ਝੰਡਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਸੋਨੀ ਭਾਦੜਾ ਤੇ ਡੋਗਰ ਤੇ ਗੁਰਵਿੰਦਰ ਖੂਨਣ, ਤਿੰਨੇ ਜੁਆਇੰਟ ਬੈਸਟ ਰੇਡਰ ਬਣੇਗੇ ਤੇ ਬੈਸਟ ਜਾਫੀ ਬਣੇਗਾ ਸੋਨੀ ਫੱਕਰ ਝੰਡੇ ਵਾਲਾ, ਚੌਦਾਂ ਟੱਚ ਲੈ ਕੇ ਸੱਤ ਜੱਫੇ ਲਾਏ। ਅੱਗੇ ਗੱਲ ਕਰਦੇ ਚੌੜੇ ਮਧਰੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਾਹਠ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਘੁਮਾਣ ਤੇ ਗੁਰਦਾਸਪੁਰ ਲੋਇਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਗੁਰਦਾਸਪੁਰ ਲੋਇਨ ਸੈਕੰਡ ਤੇ ਘੁਮਾਣ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਦੀਪ ਦਬੁਰਜੀ ਵਾਲਾ, ਤੇਰਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਰਾਣਾ ਲੋਪੁਕੇ ਵਾਲਾ, ਛੇ ਟੱਚ ਲੈ ਕੇ ਚਾਰ ਜੱਫੇ ਲਾਏ। ਹਾਂਜੀ, ਇਹ ਸੀ ਵੀਡੀਓ ਕੱਲ੍ਹ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।